ਆ ਲਾ ਦਿੰਦੇ ਹਿੱਕਾਂ ਨੂੰ ਨੇ ਚੀਰੇ, ਨਾਲੇ ਖੜੇ ਮੇਰੇ ਵੀਰੇ ਅੱਖਾਂ ਕੱਢ ਲੰਘਦੇ ਸੀ ਜਿਹੜੇ ਸਾਲੇ ਕਰਤੇ ਮੈਂ ਟੀਰੇ। ਤਾਂ ਦੇਖੇ ਪੁੱਤ ਟਕੂਏ ਗੜਾਸੇ ਹੋਣੇ ਨੇ, ਕਦੇ ਵੇਖਿਆ ਕਮਾਣੀ ਵਾਲਾ ਦਾਅ ਨਹੀਂ ਹੋਇਆ। ਤੂੰ ਕਿਹੜੇ ਬਦਮਾਸ਼ਾਂ ਦੀ ਓਏ ਗੱਲ ਕਰਦਾ, ਤੇਰਾ ਬੱਕਰੀਆਂ ਵਾਲਿਆਂ ਨਾਲ ਵਾਹ ਨਹੀਂ।
ਹਾਏ ਹਾਏ,
ਗਾੜੀ ਐਵੇਂ ਫੁੱਦੂ ਪੜਾਕਣਾ ਜਾਣੀ ਬੰਦੇ ਖਰਿਆਂ ਨਾਲ ਮੇਰੀ ਯਾਰੀ, ਕਿ ਅੱਖ ਚੋਂ ਅੱਖ ਪੜ ਕੇ ਬੰਦੇ ਮੈਂ ਦੋਗਲੇ ਪਛਾਣਦਾ ਆ, ਕੱਲਾ ਬੱਕਰੀ ਵਾਲਾ ਨਾ ਜਾਣੀ ਫੁੱਦੂਆ, ਕੰਮ ਮੈਂ ਵੀ ਸਾਰੇ ਜਾਣਦਾ ਆ।
ਵਾ ਕੰਮ ਮੈਂ ਵੀ ਸਾਰੇ ਜਾਣਦਾ।
ਚੱਕੋ ਬਾਈ।
ਆ ਘਾਟ ਘਾਟ ਦੇ ਪਾਣੀ ਪੀਤੇ ਨੇ, ਇਹ ਨਾ ਸਮਝੀ ਸਾਨੂੰ ਪਤਾ ਨਹੀਂ ਦੁਨੀਆਦਾਰੀ ਦਾ, ਕਿ ਕੱਲਾ ਬੱਕਰੀ ਵਾਲਾ ਨਾ ਸਮਝੀ ਪੁੱਤ, ਸਾਡਾ ਹੱਥ ਫਿਰਿਆ ਰੋਗ ਲੱਗ ਜੂ ਜ਼ਿੰਦਗੀ ਸਾਰੀ ਦਾ।
ਹਾਏ ਹਾਏ,
ਮੁੱਲ ਮਿਹਨਤਾਂ ਦਾ ਉਹੀ ਜਾਣਦੇ ਨੇ ਜਿਹਨੇ ਮਹੀਨੇ ਹਾੜ ਦੇ ਦੇਖਿਆ ਚੰਮ ਨੂੰ ਕਿਰਦਾ, ਕਿ ਤਾਤਰ ਮਾਤਰ ਬਹੁ ਪੜਨੇ ਪੈਂਦੇ ਨੇ ਬਾਬਾ, ਗਲ 'ਚ ਪਾ ਕੇ ਪਰਨਾ ਰੱਖ ਕੇ ਮੋਢੇ ਤੇ ਸੋਟੀ ਬੱਕਰੀਆਂ ਵਾਲਾ ਦਾ ਹਰੇਕ ਬਣਿਆ ਫਿਰਦਾ।
ਸ਼ਾਬਾਸ਼ ਜੀ। ਠੀਕ ਹੈ ਜੀ। ਦੇਖ ਲੈ ਟ੍ਰੈਂਡ ਸੈੱਟ ਕਰਤਾ, ਸਿੱਧਾ ਹਿੱਕ ਚ ਕਰਤਾ ਤੀਰ, ਹਵਾ 'ਚ ਉੜਦੇ ਫਿਰਦੇ ਸੀ ਸਾਲੇ ਕਰਤੇ ਆ ਲੀਰੋ ਲੀਰ। ਕਿ ਘੂਰੀਆਂ ਵੱਟ ਵੱਟ ਲੰਘਦੇ ਸੀ, ਹੁਣ ਕੋਲੇ ਆ ਕੇ ਬਹਿੰਦੇ ਆ ਪੁੱਤ ਜਿਨ੍ਹਾਂ ਦੇ ਸਿਰ ਤੇ ਛਾਲਾਂ ਮਾਰੇ ਬਾਈ ਬਾਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਮਾਤਾ ਦੇ ਮੇਲੇ ਤੇ ਹੈਡੋਂ ਖੜੇ ਆ ਜੀ। ਆ ਬਾਬਾ ਜੀ ਤੇ ਬਾਈ ਆ ਸਾਡਾ, ਸੁਣਦੇ ਅੱਜ ਸ਼ੇਰ ਸੁਣਾਓ ਜੀ।
ਕਿ ਅੱਜ ਦੇਖ ਲੈ ਟ੍ਰੈਂਡ ਸੈੱਟ ਕਰਤਾ, ਸਿੱਧਾ ਹਿੱਕ ਚ ਕਰਤਾ ਤੀਰ, ਹਵਾ 'ਚ ਉੜਦੇ ਫਿਰਦੇ ਸੀ ਸਾਲੇ ਕਰਤੇ ਆ ਲੀਰੋ ਲੀਰ।
ਵਾਹ ਜੀ,
ਕਿ ਘੂਰੀਆਂ ਵੱਟ ਵੱਟ ਲੰਘਦੇ ਸੀ, ਹੁਣ ਕੋਲੇ ਆ ਕੇ ਬਹਿੰਦੇ ਆ ਪੁੱਤ ਜਿਨ੍ਹਾਂ ਦੇ ਸਿਰ ਤੇ ਛਾਲਾਂ ਮਾਰੇ ਬਾਈ ਬਾਈ ਕਹਿੰਦੇ ਆ।
ਸ਼ਾਬਾਸ਼
ਇੱਕ ਬੱਕਰੀਆਂ ਵਾਲੇ ਦੇ ਸ਼ੇਰ ਜੋੜੇ ਆਪਾਂ ਨੇ, ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਕਹਿੰਦਾ ਕਹਿੰਦਾ ਮੁੱਲ ਮਿਹਨਤਾਂ ਦਾ ਉਹੀ ਜਾਣਦੇ ਨੇ ਜਿਹਨੇ ਮਹੀਨੇ ਹਾੜ ਦੇ ਦੇਖਿਆ ਚੰਮ ਨੂੰ ਕਿਰਦਾ, ਕਿ ਤਾਂਤਰ ਮਾਤਰ ਬਹੁ ਪੜਨੇ ਪੈਂਦੇ ਨੇ ਬਾਬਾ, ਗਲ 'ਚ ਪਾ ਕੇ ਪਰਨਾ ਰੱਖ ਕੇ ਮੋਢੇ ਤੇ ਸੋਟੀ ਬੱਕਰੀਆਂ ਵਾਲਾ ਦਾ ਹਰੇਕ ਬਣਿਆ ਫਿਰਦਾ।
ਸ਼ਾਬਾਸ਼ ਜੀ, ਠੀਕ ਹੈ ਜੀ।
ਚਾਹ ਪੀ ਕੇ ਜਾਇਓ ਵੀਰੇ ਸਾਰੇ।
ਹੋਰ ਸੁਣਾਓ ਜੀ ਕਦਾ।
ਕਿ ਤੂੰ ਜਿਨ੍ਹਾਂ ਦੀਆਂ ਗੱਲਾਂ ਕਰੇ ਪੁੱਤ ਸਾਡੇ ਹੀ ਚੇਲੇ ਆ, ਉਹ ਸਾਡਾ ਕੀ ਪੱਟ ਲੈਣਗੇ, ਸਾਡੇ ਹੱਥਾਂ 'ਚ ਹੀ ਖੇਲੇ ਆ। ਕਿ ਟਾਈਮ ਪਾਉਣ ਦੀ ਗੱਲ ਕਰਦਾ, ਵਹਿਮ ਤੇਰੇ ਸਿਰੋਂ ਵੀ ਲਾ ਦਾਂਗੇ।
ਤੇਰੀਆਂ ਗਲਾਂ ਚੋਂ ਲੀਰਾਂ ਕਢਾ ਦਾਂਗੇ,
ਦੁਬਾਰੋਂ ਹੁਣ ਬੋਲ ਹੁਣ।
ਜੁੱਤੀ ਚਾਦਰਾਂ ਪਵਾ ਦਾਂਗੇ, ਲੀਰਾਂ ਗਲਾਂ ਚੋਂ ਕਢਾ ਦਾਂਗੇ।
ਚੱਕ,
ਹੋਰ ਬੋਲਦੇ ਕੋਈ
ਉਹ ਤੂੰ ਬੋਲ ਪੈ ਨੂੰ ਬਾਈ ਨੂੰ ਕਹਿ।
ਉਦਣ ਵਾਲਾ ਬੋਲਦੇ
ਉਦਣ ਵਾਲਾ
ਜਰਗ ਬੋਲਦੇ ਬੋਲਦੇ ਇਕੱਲੇ ਹੀ ਬੋਲਦੇ।
ਕਿਹੜਾ ਸੀਗਾ
ਕੋਈ ਨਾ ਕੋਈ ਨਾ,
ਨਾ ਕਿਸੇ ਨਾਲ ਵਿਗਾੜੀ ਐਵੇਂ ਫੁੱਦੂ ਭੜਕਣਾ ਜਾਣੀ ਬੰਦੇ ਖਰਿਆਂ ਨਾਲ ਮੇਰੀ ਯਾਰੀ, ਕਿ ਅੱਖ ਚੋਂ ਅੱਖ ਪੜ ਕੇ ਬੰਦੇ ਮੈਂ ਦੋਗਲੇ ਪਛਾਣਦਾ ਆ, ਕੱਲਾ ਬੱਕਰੀ ਵਾਲਾ ਨਾ ਜਾਣੀ ਫੁੱਦੂਆ, ਕੰਮ ਮੈਂ ਵੀ ਸਾਰੇ ਜਾਣਦਾ ਆ।
ਵਾ ਕੰਮ ਮੈਂ ਵੀ ਸਾਰੇ ਜਾਣਦਾ।
ਚੱਕੋ ਬਾਈ। ਹਾਂ, ਕੱਲੇ ਬੱਕਰੀਆਂ ਵਾਲੇ ਨਾ ਜਾਣੀ।
ਇੱਕ ਹੋਰ ਸਿੱਟੀ ਹੈ ਫਿਰ। ਕਹਿੰਦਾ
ਸਿੱਟੋ ਸਿੱਟੋ ਸਿੱਟੋ।
ਸਿੱਟੋ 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 ਬਾਈ।
ਚੱਕ ਲੋ ਅੱਜ ਕੰਮ।
ਆ ਲਾ ਦਿੰਦੇ ਹਿੱਕਾਂ ਨੂੰ ਨੇ ਚੀਰੇ, ਨਾਲੇ ਖੜੇ ਮੇਰੇ ਵੀਰੇ ਅੱਖਾਂ ਕੱਢ ਲੰਘਦੇ ਸੀ ਜਿਹੜੇ ਸਾਲੇ ਕਰਤੇ ਮੈਂ ਟੀਰੇ। ਤਾਂ ਦੇਖੇ ਪੁੱਤ ਟਕੂਏ ਗੜਾਸੇ ਹੋਣੇ ਨੇ, ਕਦੇ ਵੇਖਿਆ ਕਮਾਣੀ ਵਾਲਾ ਦਾਅ ਨਹੀਂ ਹੋਇਆ। ਤੂੰ ਕਿਹੜੇ ਬਦਮਾਸ਼ਾਂ ਦੀ ਓਏ ਗੱਲ ਕਰਦਾ, ਤੇਰਾ ਬੱਕਰੀਆਂ ਵਾਲਿਆਂ ਨਾਲ ਵਾਹ ਨਹੀਂ।
ਹਾਏ ਹਾਏ, ਬੱਕਰੀਆਂ ਵਾਲਿਆਂ ਨਾਲ ਵਾਹ ਨਹੀਂ ਪਿਆ ਹੈ।
ਇੱਕ ਹੋਰ ਛੱਡਣਗੇ ਜੀ, ਛੱਡੋ ਛੱਡੋ, ਚਲੋ ਬਾਈ ਯਾਰ।
ਚੱਕ ਤੇ ਅੱਜ ਦਾ ਕੰਮ ਭਖਾਤਾ।
ਸੁਣੋ ਜੀ ਸੁਣੋ, ਇਹ ਵੀਡੀਓ ਦੇ ਵਿੱਚ ਤੁਸੀਂ ਨਾਲ ਜਾਣਾ ਹੈ, ਬਹੁਤ ਮੁਲਕਾਂ 'ਚ ਜਾਣਾ ਤੁਸੀਂ।
ਆਜੋ ਜੀ ਆਜੋ,
ਚੱਲ ਭਾਈ
ਇੱਧਰ ਕੋਲੇ ਖੜ ਜਾ ਜਰਾ।
ਉਹ ਸਟੇਟ ਕਿਹੜੀ ਹੈ ਜਿਹੜੀ ਦੇ ਵਿੱਚ ਤੁਹਾਨੂੰ ਪਹੁੰਚਾਉਣਾ ਨਹੀਂ ਆਈ ਇੱਕ ਦੋ ਦਿਨਾਂ 'ਚ?
ਕਹਿੰਦਾ ਇੱਕ ਹੋਰ ਕਹਿੰਦਾ ਕਹਿੰਦਾ ਘਾਟ ਘਾਟ ਦੇ ਪਾਣੀ ਪੀਤੇ ਨੇ, ਇਹ ਨਾ ਸਮਝੀ ਸਾਨੂੰ ਪਤਾ ਨਹੀਂ ਦੁਨੀਆਦਾਰੀ ਦਾ, ਕਿ ਕੱਲਾ ਬੱਕਰੀ ਵਾਲਾ ਨਾ ਸਮਝੀ ਪੁੱਤ, ਸਾਡਾ ਹੱਥ ਫਿਰਿਆ ਰੋਗ ਲੱਗ ਜੂ ਜ਼ਿੰਦਗੀ ਸਾਰੀ ਦਾ।
ਚੱਲ। ਹਾਏ ਹਾਏ, ਸਾਰੀ ਜ਼ਿੰਦਗੀ ਦਾ ਰੋਗ ਲਾਉਣਗੇ।
ਆ ਜ਼ਿੰਦਗੀ ਸਾਰੀ ਦਾ ਰੋਗ ਲਾ ਕੇ ਛੱਡਣਗੇ।
ਚੱਲ ਭਾਈ, ਇੱਕ ਸੁਣਾਉਣਾ ਵਾ ਕਿ ਵੈਰ ਪਾਉਂਦੇ ਫਿਰਦੇ ਉੱਠੇ ਕੱਲ ਦੇ ਜਵਾਕ, ਨਾਲ ਖੜਦੇ ਸੀ ਜਿਹੜੇ ਖੜੇ ਅੱਜ ਸਾਡੇ ਖਿਲਾਫ।
ਚੱਲ ਬਈ।
ਕਿ ਕੱਟ ਦੇਣੇ ਥੱਲੇ ਲਿਸਟਾਂ 'ਚੋਂ ਪੱਤੇ ਨਾਲ ਖੜੇ ਹੋਣਗੇ, ਬੜਾ ਇਕੱਠ ਨਹੀਂ ਹੋਣਾ, ਦੋ ਚਾਰੀ ਨਾਲ ਖੜੇ ਹੋਣਗੇ।
ਖੜੇ ਹੋ।
ਹਾਏ ਹਾਏ, ਠੀਕ ਹੈ।
ਸੁਣਾਓ ਜੀ ਸੁਣਾਓ, ਹੋਰ ਸੁਣਾ ਦਿਓ।
ਕਦੇ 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 ਕਦੇ
ਕਿ ਪੁੱਤ ਜਿਨ੍ਹਾਂ ਦੀਆਂ ਤੂੰ ਗੱਲਾਂ ਕਰੇ ਉਹ ਸਾਡੇ ਹੀ ਚੇਲੇ ਨੇ, ਕੋ ਸਾਡਾ ਕੀ ਪੱਟ ਲੈਣਗੇ, ਸਾਡੇ ਹੱਥੀਂ ਖੇਲੇ ਨੇ। ਕਿ ਟਾਈਮ ਪਾਉਣ ਦੀਆਂ ਗੱਲਾਂ ਕਰੇ, ਵਹਿਮ ਤੇਰੇ ਸਿਰੋਂ ਵੀ ਲਾ ਦਾਂਗੇ। ਕਿ ਕਿਸੇ ਨੂੰ ਦਿਖਾ ਨਹੀਂ ਹੋਣੇ ਪੁੱਤ, ਸਟਾਪ ਇਹੋ ਜੀ ਜਗ੍ਹਾ ਤੇ ਲਾ ਦਾਂਗੇ।
ਜਿਹੜੇ ਸਾਤੋਂ ਹੀ ਚੜੇ ਨੇ ਉਹਨਾਂ ਨੂੰ ਭਜਾ ਦਾਂਗੇ, ਗੱਡੀਆਂ ਚੋਂ ਥੱਲੇ ਲਾ ਦਾਂਗੇ।
ਚੱਕ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੇ ਹਾਂਜੀ ਹਾਂਜੀ, ਮੈਂ ਇਹਨਾਂ ਦਾ ਵੀ ਫੈਨ ਆ, ਜਿਹੜੇ ਆਪਣੇ ਨੇ ਆਪਾਂ ਇਹਨਾਂ ਦੇ ਆ।